ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ ਜੀ। ਹਮੇਸ਼ਾ ਦੀ ਤਰ੍ਹਾਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਵੀ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਕਿਰਪਾ ਕਰਕੇ ਘੋਖ ਪੜਤਾਲ ਜ਼ਰੂਰ ਕਰ ਲਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਹੁਸ਼ਿਆਰਪੁਰ area, 28/5/97 date of birth, study graduate, PGDCA diploma, NTT, ਇਹ ਬੇਟੇ ਦੀ ਕੁਆਲੀਫਿਕੇਸ਼ਨ ਆ। ਬਤੌਰ ਟੀਚਰ ਇਹ ਕੰਮ ਕਰਦੇ ਨੇ। ਦੋ ਭੈਣਾਂ ਅਤੇ ਇੱਕ ਭਰਾ, ਉਹ ਕੈਨੇਡਾ ਵਿੱਚ ਨੇ। Need boy well settled with educated from USA, Canada, prefer to area nearby Hoshiarpur. ਪੜ੍ਹਿਆ ਲਿਖਿਆ ਲੜਕਾ USA ਜਾਂ ਕੈਨੇਡਾ ਤੋਂ ਹੋਵੇ, ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਨੇੜੇ ਤੇੜੇ ਨਾਲ ਸੰਬੰਧ ਰੱਖਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਹਰੀਕੇ ਗੋਤ, ਸ਼ਹਿਰ ਸੰਗਰੂਰ, Canada PR, 23/9/98 date of birth, 6 ਫੁੱਟ ਕੱਦ ਆ ਬੇਟੇ ਦਾ, 10+2 ਵਿਦ ਕਮਰਸ ਇੰਡੀਆ ਤੋਂ, accounting degree from Canada, government job in Canada. Canada ਵਿਖੇ ਕਾਕਾ ਸਰਕਾਰੀ ਜੌਬ ਕਰਦੇ ਨੇ ਜੀ। ਇਹਨਾਂ ਦੇ ਇੱਕ ਵੱਡਾ ਭਰਾ, ਉਹ ਚੰਡੀਗੜ੍ਹ ਵਿਖੇ ਆਪਣਾ ਕਾਰੋਬਾਰ ਕਰਦੇ ਨੇ। ਮਾਤਾ ਪਿਤਾ ਇਹਨਾਂ ਦੇ ਸਰਕਾਰੀ EMPLOYEE ਨੇ। ਵੈਲ ਸੈਟਲਡ ਫੈਮਿਲੀ ਆ। ਪ੍ਰਾਪਰਟੀ ਇਹਨਾਂ ਕੋਲੇ 5 ਏਕੜ ਆ ਅਤੇ ਕਾਫੀ ਕੋਸਟਲੀ ਅਰਬਨ ਪ੍ਰਾਪਰਟੀ ਆ ਸ਼ਹਿਰ ਸੰਗਰੂਰ ਦੇ ਵਿੱਚ। ਇਹਨਾਂ ਦੀ ਇੱਛਾ ਕੀ ਹੈ ਜੀ? Need girl BSc nursing and other medical degree or accounts degree. ਪੜ੍ਹੀ ਲਿਖੀ ਲੜਕੀ ਜੋ BSc nursing ਕੀਤੀ ਹੋਵੇ ਜਾਂ ਮੈਡੀਕਲ ਫੀਲਡ ਦੀ ਕੋਈ ਹੋਰ ਡਿਗਰੀ ਇਹਦੇ ਬਰਾਬਰ ਦੀ ਹੋਵੇ ਜਾਂ ਫਿਰ ਅਕਾਊਂਟਸ ਦੀ ਡਿਗਰੀ ਕੀਤੀ ਹੋਵੇ, ਇਹਨਾਂ ਦੇ ਨਾਲ ਦਿੱਤੇ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਦੋਨੇ ਭਰਾ ਹਨ ਜੀ।
ਜੱਟ ਸਿੱਖ ਲੜਕਾ, ਹਰੀਕੇ ਗੋਤ, ਸ਼ਹਿਰ ਸੰਗਰੂਰ, 27/7/93 ਡੇਟ ਆਫ ਬਰਥ, 6 ਫੁੱਟ ਕੱਦ ਆ ਬੇਟੇ ਦਾ, ਗ੍ਰੈਜੂਏਟ ਕੀਤੀ ਹੋਈ ਆ। ਚੰਡੀਗੜ੍ਹ ਵਿਖੇ ਆਪਣਾ ਕਾਰੋਬਾਰ ਕਰ ਰਹੇ ਨੇ ਜੀ, ਵਧੀਆ ਆਮਦਨ ਆ। ਛੋਟਾ ਭਰਾ ਇਹਨਾਂ ਦਾ ਪੀਆਰ ਕੈਨੇਡਾ। ਫਾਦਰ ਸਾਹਿਬ ਇਹਨਾਂ ਦੇ BSc BEd, government teacher job ਕਰ ਰਹੇ ਨੇ। ਮਦਰ ਇਹਨਾਂ ਦੇ ਰਿਟਾਇਰ ਨੇ ਐਜ ਸੁਪਰਡੈਂਟ। 5 ਕਿੱਲੇ ਪ੍ਰਾਪਰਟੀ ਆ, ਕੋਸਟਲੀ ਅਰਬਨ ਪ੍ਰਾਪਰਟੀ ਆ ਸ਼ਹਿਰ ਸੰਗਰੂਰ ਦੇ ਵਿੱਚ। ਵੈਲ ਸੈਟਲਡ ਫੈਮਿਲੀ ਆ। ਪੜ੍ਹੀ ਲਿਖੀ ਅਤੇ ਲੰਬੀ ਲੜਕੀ ਜਿਸ ਦੀ ਗ੍ਰੈਜੂਏਟ ਕੀਤੀ ਹੋਵੇ, ਕਿਸੇ ਵੀ ਅਪਰ ਕਾਸਟ ਤੋਂ ਹੋ ਸਕਦੀ ਆ। ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਫਰੀਦਕੋਟ area, Canada PR, 1/1/2000 date of birth, 5 foot 10 inch ਕੱਦ, 7.5 ਕਿੱਲੇ property, sister PR Canada. Need well educated and beautiful girl, PR Canada prefer, but from India BSc nursing, MCA, MBA also be acceptable. ਪੜ੍ਹੀ ਲਿਖੀ ਲੜਕੀ ਕੈਨੇਡਾ ਤੋਂ ਪੀਆਰ ਹੋਵੇ, ਉਸ ਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਇੰਡੀਆ ਤੋਂ ਵੀ ਜੇ ਲੜਕੀ ਦੀ BSc nursing, MCA, MBA ਇਸ ਲੈਵਲ ਦੀ ਕੁਆਲੀਫਿਕੇਸ਼ਨ ਆ ਤਾਂ ਉਹ ਰਿਸ਼ਤਾ ਵੀ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਭੁੱਲਰ ਗੋਤ, ਖਰੜ ਮੋਹਾਲੀ area, 30/1/99 date of birth, 5 foot 7 inch ਕੱਦ ਆ ਬੇਟੇ ਦਾ। ਬੀਟੈਕ ਕੰਪਿਊਟਰ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਕਾਕਾ ਕੈਨੇਡਾ ਸਿਟੀਜ਼ਨ ਨੇ। ਆਰਬੀਸੀ ਬੈਂਕ ਵਿੱਚ ਉੱਥੇ ਜੌਬ ਕਰਦੇ ਨੇ ਇਹ। ਛੋਟਾ ਭਰਾ ਇਹਨਾਂ ਦਾ ਉਹ ਕੈਨੇਡਾ ਪੀਆਰ ਆ, ਇਹ ਕਾਕਾ ਸਿਟੀਜ਼ਨ ਆ ਕੈਨੇਡਾ ਦਾ। ਫਾਦਰ ਸਾਹਿਬ ਇਹਨਾਂ ਦੇ ਪੀਐਸਪੀਸੀਐਲ ਤੋਂ ਜੌਬ ਕਰਦੇ ਨੇ। ਪ੍ਰਾਪਰਟੀ 2.5 ਕਿੱਲੇ ਇਹਨਾਂ ਦੀ ਆਪਣੇ ਪਿੰਡ ਸਰਸਾ ਹਰਿਆਣਾ ਵਿਖੇ, ਪਰੰਤੂ ਖਰੜ ਮੋਹਾਲੀ ਵਿਖੇ ਪੱਕੇ ਤੌਰ ਤੇ ਰਹਿ ਰਹੇ ਨੇ। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ, ਰਲ ਮਿਲ ਕੇ ਰਹਿਣ ਵਾਲੀ, ਜੱਟ ਸਿੱਖ ਪਰਿਵਾਰ ਤੋਂ ਹੋਵੇ ਦੀ ਜ਼ਰੂਰਤ ਆ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਜਲੰਧਰ area, 1992 date of birth, clean shape ਆ ਕਾਕਾ ਇਹ, 6 ਫੁੱਟ 1 ਇੰਚ ਕੱਦ ਆ। ਜੌਬ ਹੈ ਇਹਨਾਂ ਦੀ RN citizen USA।
ਇੱਕ ਇਹਨਾਂ ਦੇ ਭੈਣ ਜੀ ਨੇ, ਪ੍ਰਾਪਰਟੀ 4 ਕਿੱਲੇ ਆ। ਇਹ ਕਾਕਾ USA ਦਾ ਸਿਟੀਜ਼ਨ ਹੈ ਜੀ, ਪੰਜਾਬ ਦੇ ਵਿੱਚ ਜਲੰਧਰ ਨੂੰ ਬਿਲੋਂਗ ਕਰਦੇ ਨੇ। Need girl has height 5 foot 6 inch, BSc nursing, RN USA, Canada, age 29 to 30 years, from Jatt Sikh family. ਪੜ੍ਹੀ ਲਿਖੀ ਲੜਕੀ ਜਿਸ ਦਾ ਕੱਦ 5 ਫੁੱਟ 6 ਇੰਚ ਦੇ ਕਰੀਬ ਹੋਵੇ, BSc nursing ਕੀਤੀ ਹੋਵੇ, RN USA ਤੋਂ ਹੋਵੇ ਜਾਂ ਫਿਰ ਕੈਨੇਡਾ ਤੋਂ ਹੋਵੇ। 29 ਤੇ 30 ਸਾਲ ਦੇ ਵਿਚਕਾਰ ਉਹਨਾਂ ਦੀ ਉਮਰ ਹੋਣੀ ਚਾਹੀਦੀ ਹੈ। ਜੱਟ ਸਿੱਖ ਪਰਿਵਾਰ ਤੋਂ ਲੜਕੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਬੈਂਸ ਗੋਤ, ਲੁਧਿਆਣਾ area, 19/9/2001 date of birth, 6 foot 5 inch ਕੱਦ ਆ ਬੇਟੇ ਦਾ, 10+2 ਇੰਡੀਆ ਤੋਂ, business management diploma in Canada। ਪਿਤਾ ਜੀ ਸਰਕਾਰੀ ਜੌਬ ਕਰਦੇ ਨੇ ਚੰਡੀਗੜ੍ਹ ਪੁਲਿਸ ਦੇ ਵਿੱਚ। ਇੱਕ ਵੱਡੇ ਭੈਣ ਜੀ ਨੇ ਉਹਨਾਂ ਦੇ, 4 ਏਕੜ ਪ੍ਰਾਪਰਟੀ ਆ। Need well educated and beautiful girl ਇਹਨਾਂ ਦੀ ਇੱਛਾ ਜੀ। ਪੜ੍ਹੀ ਲਿਖੀ ਤੇ ਸੁੰਦਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵਿਰਕ ਗੋਤ, ਨਾਭਾ area, 1994 date of birth, 5 foot 7 inch ਕੱਦ, BA ਇਹਨਾਂ ਦੀ ਕੁਆਲੀਫਿਕੇਸ਼ਨ ਆ, ਖੇਤੀਬਾੜੀ ਕਰਦੇ ਨੇ, 7 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਭਰਾ ਮੈਰਿਡ ਆ, UK ਰਹਿੰਦਾ। Need girl 10+2 or graduate from Jatt Sikh family। ਪੜ੍ਹੀ ਲਿਖੀ ਲੜਕੀ ਜੋ ਪਲੱਸ 2 ਕੀਤੀ ਹੋਵੇ ਜਾਂ ਗ੍ਰੈਜੂਏਟ ਕੀਤੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹਨ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕਾ, ਮੋਗਾ ਏਰੀਆ, ਆਈਲੈਟਸ ਬੈਂਡ ਇਹਨਾਂ ਨੇ 6.5 ਹਨ ਜੀ ਕਾਕੇ ਦੇ। ਖਰਚ ਕਰਨ ਵਾਲੀ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਮੋਗੇ ਏਰੀਏ ਤੋਂ ਮਹਿਰਾ ਸਿੱਖ ਲੜਕਾ ਜੀ, 6.5 ਬੈਂਡ ਨੇ, ਇਹਨਾਂ ਨੂੰ ਖਰਚ ਕਰਨ ਵਾਲੀ ਲੜਕੀ ਚਾਹੀਦੀ ਆ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੰਦੀਪ ਭਗਤ, ਜਲੰਧਰ ਤੋਂ, 15/11/88 ਡੇਟ ਆਫ ਬਰਥ, ਇਹ ਪੁਰਤਗਾਲ ਵਿੱਚ ਰਹਿੰਦੇ ਨੇ। ਪੜ੍ਹੀ ਲਿਖੀ NRI ਜਾਂ ਇੰਡੀਆ ਤੋਂ ਲੜਕੀ ਹੋਵੇ, ਇਹਨਾਂ ਦੀ ਜ਼ਰੂਰਤ ਆ। ਲੋੜਵੰਦ ਸੰਪਰਕ ਕਰ ਸਕਦੇ ਹੋ ਜੀ। ਅੱਗੇ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵੈਸ਼ਨੂੰ ਗੋਤ, ਲੁਧਿਆਣੇ ਤੋਂ, 1988 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ, 10+2 ਕੁਆਲੀਫਿਕੇਸ਼ਨ ਆ।
4 ਕਨਾਲ ਇਹਨਾਂ ਕੋਲੇ ਸ਼ਹਿਰੀ ਪ੍ਰਾਪਰਟੀ ਆ ਜੀ। ਆਪਣੀ ਦੁਕਾਨ ਆ, ਸੁਨਿਆਰੇ ਦਾ ਕੰਮ ਕਰਦੇ ਨੇ ਇਹ। ਘਰੇਲੂ ਲੜਕੀ ਕੁਆਰੀ ਜਾਂ ਤਲਾਕਸ਼ੁਦਾ, ਸਰਦੇ ਪੁੱਜਦੇ ਘਰ ਦੀ ਹੋਵੇ, ਇਹਨਾਂ ਦੀ ਜ਼ਰੂਰਤ ਆ। ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕੀ, ਦੁਰਾਹਾ, ਲੁਧਿਆਣਾ ਏਰੀਆ, 47 ਸਾਲ ਉਮਰ ਆ ਬੇਟੀ ਦੀ, 5 ਫੁੱਟ 6 ਇੰਚ ਕੱਦ ਆ, ਰੰਗ ਸਾਫ ਆ। 10+1 ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੱਟ ਸਿੱਖ ਸਰਦਾਰ ਕੁਆਰਾ ਲੜਕਾ, ਮਿਹਨਤੀ, ਇਮਾਨਦਾਰ, ਚੰਗੇ ਸੁਭਾਅ ਦਾ ਮਾਲਕ ਹੋਵੇ, ਇਹਨਾਂ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵਿਰਕ ਗੋਤ, ਲੁਧਿਆਣਾ area, BTech civil engineering PTU, date of birth 28/7/95, height 5 foot 8 inch, Vancouver ਵਿਖੇ, ਬ੍ਰਿਟਿਸ਼ ਕੋਲੰਬੀਆ ਵਿਖੇ ਰਹਿ ਰਹੇ ਨੇ ਜੀ। ਪੀਆਰ ਲਈ ਇਹਨਾਂ ਦਾ ਅਪਲਾਈ ਕੀਤਾ ਹੋਇਆ। Need beautiful girl from Jatt Sikh family, ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਸਿੱਧੂ ਗੋਤ, ਬਠਿੰਡਾ area, 892 date of birth, master in electronics and communication engineering ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Working in a logistic company as a receptionist, currently on 491 visa, which leads plus PR is 3 years, pass 1 years. 491 ਵੀਜ਼ੇ ਦੇ ਲੜਕੀ ਉੱਥੇ ਰਹਿ ਰਹੇ ਨੇ ਜੀ। ਪੀਆਰ ਲਈ ਇਹਨਾਂ ਦਾ ਅਪਲਾਈ ਕੀਤਾ ਹੋਇਆ, 3 ਸਾਲ ਹੋ ਗਏ, 1 ਸਾਲ ਅਪਲਾਈ ਕਰੇ ਨੂੰ ਲੰਘ ਚੁੱਕਿਆ, 2 ਸਾਲਾਂ ਦੀ ਲਿਮਟ ਉਹਨਾਂ ਦੀ ਹੋਰ ਰਹਿੰਦੀ ਆ। Looking for well educated boy, Australia or India, has 12 acre property, prefer to Malwa area. ਲੜਕਾ ਆਸਟ੍ਰੇਲੀਆ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਵੀ ਹੋ ਸਕਦਾ, ਵੈਲ ਐਜੂਕੇਟਡ, ਵਧੀਆ ਪੜ੍ਹਿਆ ਲਿਖਿਆ ਹੋਵੇ, ਜਿਹਦੇ ਕੋਲ 12-15 ਏਕੜ ਪੰਜਾਬ ਦੇ ਵਿੱਚ ਪ੍ਰਾਪਰਟੀ ਹੋਵੇ, ਬਠਿੰਡੇ ਦੇ ਆਲੇ ਦੁਆਲੇ ਵਾਲੇ ਹੀ ਸੰਪਰਕ ਕਰ ਸਕਦੇ ਨੇ ਜੀ। ਮਾਲਵਾ ਬੈਲਟ ਵਾਲੇ, ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਰਾਮਦਾਸੀਆ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, 25 ਸਾਲ ਉਮਰ ਆ ਬੇਟੇ ਦੀ, 6 ਫੁੱਟ 1 ਇੰਚ ਕੱਦ ਆ। BSc computer software ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ ਪ੍ਰਾਈਵੇਟ ਕਰਦੇ ਨੇ, ਪਿਤਾ ਸਰਕਾਰੀ ਜੌਬ ਕਰਦੇ ਨੇ। ਪੜ੍ਹੀ ਲਿਖੀ ਲੜਕੀ ਰਾਮਦਾਸੀਆ ਪਰਿਵਾਰ ਤੋਂ ਹੋਵੇ, ਇਹਨਾਂ ਦੀ ਜ਼ਰੂਰਤ ਹੈ ਜੀ। ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਾਰਾ ਪਰਿਵਾਰ ਗੁਰਸਿੱਖ, ਫਤਿਹਗੜ੍ਹ ਸਾਹਿਬ ਤੋਂ, 1999 ਡੇਟ ਆਫ ਬਰਥ, 6 ਫੁੱਟ ਕੱਦ ਆ ਬੇਟੇ ਦਾ। BBA ਇਹਨਾਂ ਦੀ ਕੁਆਲੀਫਿਕੇਸ਼ਨ ਆ, ਆਪਣੀ ਮੋਬਾਈਲ ਸ਼ਾਪ ਆ। 8 ਕਿੱਲੇ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ। ਅਜੇ ਕੁਝ ਕਮਰਸ਼ੀਅਲ ਪਲਾਟਸ ਨੇ, ਰੈਂਟਲ ਹਾਊਸ ਆ, ਰੈਂਟਲ ਸ਼ਾਪਸ ਨੇ, ਬੱਸ ਸਟੈਂਡ ਦੇ ਨੇੜੇ ਫਤਿਹਗੜ੍ਹ ਸਾਹਿਬ ਵਿਖੇ। ਡਬਲ ਸਟੋਰੇ ਕੋਠੀ ਆ ਸ਼ਹਿਰ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ। Need educated and beautiful girl from Gursikh Jatt family, ਇਹ ਇਹਨਾਂ ਦੀ ਇੱਛਾ ਜੀ। ਪੜ੍ਹੀ ਲਿਖੀ ਲੜਕੀ ਗੁਰਸਿੱਖ ਪਰਿਵਾਰ ਤੋਂ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਬਠਿੰਡਾ area, 18/1/91 date of birth, 5 foot 5 inch ਕੱਦ ਆ ਬੇਟੀ ਦਾ। ਇਹ ਬੇਟੀ ਦੀ ਗ੍ਰੈਜੂਏਸ਼ਨ ਕੀਤੀ ਹੋਈ ਆ ਔਰ ਆਈਲੈਟਸ ਕਲੀਅਰ ਆ। 6.5 ਬੈਂਡ ਨੇ ਇਹਨਾਂ ਦੇ। ਇਹਨਾਂ ਨੂੰ ਜੋ ਲੜਕਾ ਖਰਚਾ ਕਰਨ ਵਾਲਾ ਹੋਵੇ, ਉਹਨਾਂ ਦੀ ਜ਼ਰੂਰਤ ਆ ਜੀ। 3-4 ਏਕੜ ਕਹਿੰਦੇ ਉਹਨਾਂ ਕੋਲ ਜ਼ਮੀਨ ਵੀ ਹੋਵੇ। ਇੱਕ ਹੋਰ ਵੀ ਇਹਨਾਂ ਨੇ ਆਪਸ਼ਨ ਲਿਖ ਰੱਖੀ ਆ ਵੀ ਕਿਸੇ ਹੋਰ ਵੀ ਕਾਸਟ ਤੋਂ ਲੜਕਾ ਹੋ ਸਕਦਾ, ਸਿਰਫ ਉਸ ਦੇ ਨਾਲ ਕੰਟਰੈਕਟ ਮੈਰਿਜ ਲਈ ਹੀ ਕੀਤੀ ਜਾਵੇਗੀ। ਇਹੋ ਜਿਹੇ ਲੋੜਵੰਦ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੇ, ਤੁਸੀਂ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, Canada PR, Doaba area, 1995 date of birth. ਮਾਤਾ ਪਿਤਾ ਤੇ ਇੱਕ ਭੈਣ ਯੂਕੇ ਵਿੱਚ ਨੇ, ਇੱਕ ਭਰਾ ਨਿਊਜ਼ੀਲੈਂਡ PR ਆ। ਲੜਕਾ ਸਿਰਫ ਕੈਨੇਡਾ ਤੋਂ ਹੀ PR ਜਾਂ ਵਰਕ ਪਰਮਿਟ ਤੇ ਹੋਵੇ। ਨਵਾਂ ਸ਼ਹਿਰ, ਜਲੰਧਰ, ਹੁਸ਼ਿਆਰਪੁਰ ਏਰੀਆ ਨੂੰ ਪਹਿਲ ਦਿੱਤੀ ਜਾਵੇਗੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰੋੜਾ ਸਿੱਖ ਲੜਕਾ, ਮੱਕੜ ਗੋਤ, ਲੁਧਿਆਣਾ area, 25/12/94 date of birth, 5 foot 6 inch ਕੱਦ ਆ ਬੇਟੇ ਦਾ। BTech from IIT Kanpur, MBA from USA, working as manager for Fortune 50 company PepsiCo in Texas, USA.
ਸਿਸਟਰ ਮੈਰਿਡ, ਛੋਟਾ ਭਰਾ ਅਨਮੈਰਿਡ। ਫਾਦਰ ਸਾਹਿਬ ਰੇਲਵੇ ਦੇ ਵਿੱਚ ਬਤੌਰ ਗਜ਼ਟਡ ਅਫਸਰ ਕੰਮ ਕਰ ਰਹੇ ਨੇ। Educated girl, citizen, green card, USA ਇਹਨਾਂ ਦੀ ਇੱਛਾ ਜੀ, ਰਿਕੁਆਇਰਮੈਂਟ ਆ। ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, 27 ਸਾਲ ਉਮਰ, 5 ਫੁੱਟ 5 ਇੰਚ ਕੱਦ ਆ ਬੇਟੀ ਦਾ। ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ MBBS, working as a doctor in USA। ਇਹ ਬੇਟੀ USA ਤੋਂ ਆ, USA ਬਤੌਰ ਡਾਕਟਰ ਇਹ ਕੰਮ ਕਰ ਰਹੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? Need boy MBBS, MD or another higher study in medical field, doing good job or well settled business। ਲੜਕਾ MBBS, MD ਹੋਵੇ ਜਾਂ ਇਸ ਦੇ ਬਰਾਬਰ ਦੀ ਹੋਰ ਕੋਈ ਮੈਡੀਕਲ ਲਾਈਨ ਦੀ ਡਿਗਰੀ ਉਹਨਾਂ ਕੋਲ ਹੋ ਸਕਦੀ ਆ, ਵਧੀਆ ਜੌਬ ਕਰਦੇ ਹੋਣ ਜਾਂ ਫਿਰ ਆਪਣਾ ਕੋਈ ਵਧੀਆ ਬਿਜ਼ਨਸ ਸੈਟਅਪ ਹੋਵੇ। ਜਲੰਧਰ, ਕਪੂਰਥਲਾ, ਇਸ ਦੁਆਬੇ ਏਰੀਏ ਨੂੰ ਹੀ ਜੋ ਵੀਰ ਨੇ ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਇਹ ਲੜਕੀ ਵੀ ਦੁਆਬਾ ਏਰੀਆ ਨਾਲ ਸੰਬੰਧ ਰੱਖਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਧੀਮਾਨ ਗੋਤ, ਖੰਨਾ area, 26/1/92 date of birth, 5 foot 9 inch ਕੱਦ, 10+2 ਕੁਆਲੀਫਿਕੇਸ਼ਨ ਆ। ਅਕਾਊਂਟਸ ਦੀ ਜੌਬ ਕਰਦੇ ਨੇ ਜੀ ਇਹ। 20,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਰੋਪੜ area, 7/6/95 date of birth, government job ਕਰਦੇ ਨੇ ਇਹ ਜੀ ਰੇਲਵੇ ਡਿਪਾਰਟਮੈਂਟ ਦੇ ਵਿੱਚ। Need well educated and beautiful girl ਇਹਨਾਂ ਦੀ ਇੱਛਾ ਜੀ। ਪੜ੍ਹੀ ਲਿਖੀ ਤੇ ਸੁੰਦਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਵੀਡੀਓ ਤੁਹਾਡੇ ਤੱਕ ਜੋ ਨਵੀਂ ਅਸੀਂ ਰਿਲੀਜ਼ ਕਰਦੇ ਹਾਂ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।